ਉਸ ਗੱਲ ਤੇ ਤਾਂ ਡਾਈਵਰਸੀਫਿਕੇਸ਼ਨ ਤੇ ਗੱਲ ਤੇ ਤਾਂ ਆਉਣ, ਇਹ ਤਾਂ ਦੂਜਿਆਂ ਦੇ ਘਨੇੜੇ ਚੜ੍ਹੇ ਹੋਏ ਨੇ। ਮੈਂ ਤਾਂ ਆਪਣੇ ਨਜ਼ਰ, ਚਾਹੇ ਮੇਰੀ ਉਹਨਾਂ ਨਾਲ ਬੜੀ ਕਿਹਾ ਸੁਣਾ ਵੀ ਹੁੰਦਾ ਰਿਹਾ, ਮੈਂ ਆਪਣੀ ਨਜ਼ਰ 'ਚ ਰਾਜੇਵਾਲ ਸਾਹਿਬ, ਉਗਰਾਹਾਂ ਸਾਹਿਬ, ਲੱਖੋਵਾਲ ਸਾਹਿਬ ਚਲੇ ਗਏ, ਉਹਨਾਂ ਦਾ ਬੇਟਾ, ਸਾਡੇ ਕਾਦੀਆਂ ਸਾਹਿਬ ਨੇ, ਰਵਨੀਤ ਜੀ ਨੇ, ਇਹ ਮੈਂ ਕੁਝ ਬੰਦੇ ਸਮਝਦਾ ਜਿਹੜੇ ਵੱਡੇ ਬਾਹਰ ਨੇ। ਤੇ ਤੁਸੀਂ ਮੇਰੀ ਬੇਨਤੀ ਆ ਜ਼ਰੂਰ ਅੱਜ ਰਾਜੇਵਾਲ ਸਾਹਿਬ ਦੀ ਕਈਆਂ ਨੇ ਇੰਟਰਵਿਊ ਸੁਣੀ ਹੋਣੀ ਆ, ਕਈ ਜ਼ਰੂਰ ਸੁਣਨ। ਅਸੀਂ ਸਾਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪਹਿਲਾਂ ਵੀ ਕਰਦੇ ਰਹੇ ਵੀ ਭਾਈ ਸਰਕਾਰ ਮੋਦੀ ਜੀ ਦੀ ਆ, ਸਰਕਾਰ ਮੋਦੀ ਜੀ ਦੀ ਬਣਨੀ ਆ, ਆਪਾਂ ਸਰਕਾਰ ਨਾਲ ਗੱਲ ਕਰਨੀ ਆ। ਪਰ ਏਜੰਡਾ ਹੋਰ ਸੀ ਵਿੱਚੋਂ, ਉਹਦੇ ਵਿੱਚ ਕਿਸਾਨ ਨਹੀਂ ਸੀ, ਇਹ ਚੰਦ ਕਿਸਾਨ ਲੀਡਰ ਸੀ ਜਿਨ੍ਹਾਂ ਨੇ ਸ਼ੁਭਕਰਨ ਮਾਂ ਦਾ ਪੁੱਤ ਮਰਵਾਤਾ। ਮੈਨੂੰ ਇਹ ਦੱਸੋ ਵੀ ਕਿਸੇ ਨੇ ਰੋਕਿਆ ਉਹਨਾਂ ਨੂੰ? ਉਹ ਜੇ ਕਿਸਾਨ ਲੀਡਰ ਨੇ ਜਿਹੜੇ, ਜਾਂ ਉਹ ਜਿੰਨੇ ਵੀ ਗਏ ਸੀ ਸਾਰੇ ਐਮਪੀਆਂ ਨਾਲ ਬੈਠੇ ਉੱਥੇ ਗੱਲਾਂ ਕਰ ਰਹੇ ਸੀ, ਕਿਸੇ ਨੇ ਨਹੀਂ ਰੋਕਿਆ? ਸਰਕਾਰ ਤਾਂ ਅੰਦਰ ਮੋਦੀ ਸਾਹਿਬ ਦੀ ਸੀ।
ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਰਵਨੀਤ ਬਿੱਟੂ ਜੋ ਕਿ ਮੰਤਰੀ ਨੇ, ਉਹ ਪਟਿਆਲਾ ਪਹੁੰਚੇ, ਜਿੱਥੇ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਿਸਾਨ ਲੀਡਰਾਂ ਦੇ ਉੱਪਰ ਜੰਮ ਕੇ ਨਿਸ਼ਾਨੇ ਸਾਧੇ। ਕੁਝ ਅਜਿਹੇ ਬਿਆਨ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਜੋ ਕਿ ਵਿਵਾਦ ਖੜਾ ਕਰ ਸਕਦੇ ਨੇ, ਕਿਉਂਕਿ ਰਵਨੀਤ ਬਿੱਟੂ ਉਹਨਾਂ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਸ਼ੁਭਕਰਨ ਜੋ ਕਿ ਦੂਸਰੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋਇਆ ਹੈ, ਉਸ ਦੀ ਮੌਤ ਦੇ ਜ਼ਿੰਮੇਵਾਰ ਕਿਸਾਨ ਲੀਡਰ ਨੇ। ਉਹਨਾਂ ਨੇ ਕਿਹਾ ਕਿ ਕਿਸਾਨ ਲੀਡਰਾਂ ਨੇ ਮਾਂ ਦਾ ਪੁੱਤ ਮਾਰ ਦਿੱਤਾ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਉਹਨਾਂ ਨੇ ਕਿਸਾਨਾਂ ਦੇ ਸੰਸਦ ਭਵਨ ਜਾਣ ਤੇ ਵੀ ਸਵਾਲ ਚੁੱਕੇ ਨੇ ਤੇ ਕਿਹਾ ਕਿ ਜੇਕਰ ਕਿਸਾਨ ਲੀਡਰਾਂ ਨੂੰ ਰੋਕਿਆ ਗਿਆ ਤਾਂ ਸੰਸਦ ਭਵਨ ਦੇ ਵਿੱਚ ਕੌਣ ਪਹੁੰਚਿਆ ਸੀ। ਤੇ ਨਾਲ ਹੀ ਇਹ ਵੀ ਕਿਹਾ ਉਹਨਾਂ ਨੇ ਕਿ ਜਿਹੜਾ ਇੰਡੀਆ ਅਲਾਇੰਸ ਹੈ ਉਹ ਕਿਸਾਨਾਂ ਦੇ ਨਾਲ ਹੈ। ਕਿਸਾਨ ਲੀਡਰਾਂ ਨੇ ਸਮਰਥਨ ਹੈ ਜਿਹੜਾ ਇੰਡੀਆ ਅਲਾਇੰਸ ਨੂੰ ਦਿੱਤਾ ਸੀ ਚੋਣਾਂ ਦੇ ਵਿੱਚ, ਤੇ ਜਿਸ ਦਾ ਸਾਫ਼ ਜ਼ਿਕਰ ਹੁਣ ਉਦੋਂ ਹੋ ਗਿਆ ਜਦੋਂ ਜਿਹੜੀ ਇੱਕ ਮਿਲਣੀ ਹੈ ਰਾਹੁਲ ਗਾਂਧੀ ਉਹਨਾਂ ਦੀ ਹੋਈ ਹੈ ਕਿਸਾਨ ਲੀਡਰਾਂ ਦੇ ਨਾਲ। ਸੋ ਕਾਫੀ ਜ਼ਿਆਦਾ ਸਵਾਲ ਕਿਸਾਨ ਲੀਡਰਾਂ ਦੇ ਉੱਪਰ ਵੱਡੇ ਨੇ, ਰਵਨੀਤ ਬਿੱਟੂ ਨੇ ਤੰਜ ਕੱਸੇ ਨੇ। ਹੋਰ ਕੀ ਕੁਝ ਕਹਿਣਾ ਰਵਨੀਤ ਬਿੱਟੂ ਦਾ, ਆਓ ਸੁਣਦੇ ਹਾਂ।
ਮੈਂ ਤਾਂ ਆਪਣੀ ਨਜ਼ਰ, ਚਾਹੇ ਮੇਰੀ ਉਹਨਾਂ ਨਾਲ ਬੜੀ ਕਿਹਾ ਸੁਣਾ ਵੀ ਹੁੰਦਾ ਰਿਹਾ, ਮੈਂ ਆਪਣੀ ਨਜ਼ਰ 'ਚ ਰਾਜੇਵਾਲ ਸਾਹਿਬ, ਉਗਰਾਹਾਂ ਸਾਹਿਬ, ਲੱਖੋਵਾਲ ਸਾਹਿਬ ਚਲੇ ਗਏ, ਉਹਨਾਂ ਦਾ ਬੇਟਾ, ਸਾਡੇ ਕਾਦੀਆਂ ਸਾਹਿਬ ਨੇ, ਰਵਨੀਤ ਜੀ ਨੇ, ਇਹ ਮੈਂ ਕੁਝ ਬੰਦੇ ਸਮਝਦਾ ਜਿਹੜੇ ਵੱਡੇ ਬਾਹਰ ਨੇ। ਤੇ ਤੁਸੀਂ ਮੇਰੀ ਬੇਨਤੀ ਆ ਜ਼ਰੂਰ ਅੱਜ ਰਾਜੇਵਾਲ ਸਾਹਿਬ ਦੀ ਕਈਆਂ ਨੇ ਇੰਟਰਵਿਊ ਸੁਣੀ ਹੋਣੀ ਆ, ਕਈ ਜ਼ਰੂਰ ਸੁਣਨ ਵੀ ਉਹ ਕੱਲ੍ਹ ਉਹਨਾਂ ਨੇ ਕੀ ਬੋਲਿਆ। ਹੁਣ ਦੂਜੀ ਗੱਲ ਮੈਂ ਇਹ ਕਹਿਣਾ, ਅਸੀਂ ਸਾਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪਹਿਲਾਂ ਵੀ ਕਰਦੇ ਰਹੇ ਵੀ ਭਾਈ ਸਰਕਾਰ ਮੋਦੀ ਜੀ ਦੀ ਆ, ਸਰਕਾਰ ਮੋਦੀ ਜੀ ਦੀ ਬਣਨੀ ਆ, ਆਪਾਂ ਸਰਕਾਰ ਨਾਲ ਗੱਲ ਕਰਨੀ ਆ। ਪਰ ਏਜੰਡਾ ਹੋਰ ਸੀ ਵਿੱਚੋਂ, ਉਹਦੇ ਵਿੱਚ ਕਿਸਾਨ ਨਹੀਂ ਸੀ, ਇਹ ਚੰਦ ਕਿਸਾਨ ਲੀਡਰ ਸੀ ਜਿਨ੍ਹਾਂ ਨੇ ਸ਼ੁਭਕਰਨ ਮਾਂ ਦਾ ਪੁੱਤ ਮਰਵਾਤਾ, ਉਹਨਾਂ ਦੇ ਗੋਲੀ ਵੱਜੀ, ਸ਼ਹੀਦ ਹੋਇਆ, ਅੱਖਾਂ ਚਲੀਆਂ ਗਈਆਂ। ਉਹ ਡਰਾਮਾ ਇੱਥੇ ਚੱਲਦਾ ਰਿਹਾ। ਜਦੋਂ ਇਹ ਕੀ ਕਹਿੰਦੇ ਸੀ ਵੀ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ, ਤੇ ਹੁਣ ਮੈਨੂੰ ਦੱਸੋ ਭਾਈ ਸਾਹਿਬ, ਮੈਂ ਵੀ ਉਸ ਪਾਰਲੀਮੈਂਟ ਸੀ, ਪ੍ਰਧਾਨ ਮੰਤਰੀ ਜੀ ਵੀ ਉੱਥੇ ਮੌਜੂਦ ਸੀ, ਤੇ ਹੁਣ ਇਹ ਕਿਸਾਨ ਜਿਹੜੇ ਵੱਡੇ ਵੱਡੇ ਲੀਡਰ ਜਿਹੜੇ ਕਹਿੰਦੇ ਸੀ ਸਾਨੂੰ ਜਾਣ ਨਹੀਂ ਦਿੰਦੇ, ਉਹ ਜਹਾਜ਼ 'ਚ ਗਏ, ਬੱਸ 'ਚ ਗਏ, ਤੁਰ ਕੇ ਗਏ, ਗੱਡੀ 'ਚ ਗਏ, ਟ੍ਰੇਨ 'ਚ ਗਏ, ਕੀ 'ਚ ਗਏ? ਉਹਨਾਂ ਨੂੰ ਦਿੱਲੀ ਵੀ ਚਲੇ ਗਏ, ਉਹ ਦਿੱਲੀ ਵੀ ਕਿਸੇ ਨੇ ਰੋਕਿਆ ਨਹੀਂ। ਉਹ ਦਿੱਲੀ ਤੋਂ ਬਾਅਦ ਪਾਰਲੀਮੈਂਟ 'ਚ ਵੀ ਚਲੇ ਗਏ, ਕਿਸੇ ਨੇ ਰੋਕਿਆ ਨਹੀਂ। ਪਾਰਲੀਮੈਂਟ 'ਚ ਬਾਅਦ ਜਾ ਕੇ ਉਹ ਰਾਹੁਲ ਗਾਂਧੀ ਦੇ ਕਮਰੇ 'ਚ ਵੀ ਚਲੇ ਗਏ, ਕਿਸੇ ਨੇ ਰੋਕਿਆ ਨਹੀਂ। ਕਮਰੇ ਤੋਂ ਬਾਹਰ ਆ ਕੇ ਉਹਨਾਂ ਨੇ ਪ੍ਰੈਸ ਨੂੰ, ਮੀਡੀਆ ਨੂੰ ਪਾਰਲੀਮੈਂਟ ਦੇ ਸਭ ਤੋਂ ਵੱਡਾ ਦਰਵਾਜ਼ਾ ਜਿਹੜਾ ਉਹਦੇ ਮੂਹਰੇ ਕਹਿ ਕੇ ਬੁਰਾ ਭਲਾ ਵੀ ਕਿਹਾ। ਉਦੋਂ ਬਾਅਦ ਫੇਰ ਉਹ ਗੱਡੀਆਂ 'ਚ ਜੀਹ 'ਚ ਵੀ ਆਏ, ਬਹਿ ਜੈ ਕੇ ਫੇਰ ਆ ਗਏ ਇੱਥੇ। ਕਿਸੇ ਨੇ ਰੋਕਿਆ ਉਹਨਾਂ ਨੂੰ? ਮੈਨੂੰ ਇਹ ਦੱਸੋ ਵੀ ਕਿਸੇ ਨੇ ਰੋਕਿਆ ਉਹਨਾਂ ਨੂੰ? ਉਹ ਜੇ ਕਿਸਾਨ ਲੀਡਰ ਨੇ ਜਿਹੜੇ, ਜਾਂ ਉਹ ਜਿੰਨੇ ਵੀ ਗਏ ਸੀ ਸਾਰੇ ਐਮਪੀਆਂ ਨਾਲ ਬੈਠੇ ਉੱਥੇ ਗੱਲਾਂ ਕਰ ਰਹੇ ਸੀ, ਕਿਸੇ ਨੇ ਨਹੀਂ ਰੋਕਿਆ। ਸਰਕਾਰ ਤਾਂ ਅੰਦਰ ਮੋਦੀ ਸਾਹਿਬ ਦੀ ਸੀ ਤੇ ਉੱਥੇ ਪੱਤਾ ਵੀ ਨਹੀਂ ਹਿੱਲ ਸਕਦਾ ਸੀਗਾ ਪਾਰਲੀਮੈਂਟ ਜੇ ਅੰਦਰ ਨਾ ਜਾਣ ਦਿੰਦੇ। ਪਰ ਗੱਲ ਇਹ ਆ ਵੀ ਜੇ ਤੁਸੀਂ ਕੋਈ ਵੀ, ਮੈਂ ਵੀ ਹੋਵਾਂ, ਤੁਸੀਂ ਵੀ ਹੋਵਾਂ, ਜੇ ਤੁਸੀਂ ਆਪਣੀ ਗੱਡੀਆਂ 'ਚ, ਟਰੈਕਟਰਾਂ 'ਚ ਅਸਲੇ ਰੱਖ ਕੇ ਲੈ ਕੇ ਜਾਓਗੇ, ਕਿਰਪਾਨਾਂ ਰੱਖ ਕੇ ਲੈ ਕੇ ਜਾਓਗੇ, ਟਕੂਏ ਰੱਖ ਕੇ ਲੈ ਕੇ ਜਾਓਗੇ, ਫਿਰ ਕਾਨੂੰਨ ਦੇ ਮੁਤਾਬਕ ਤੁਹਾਨੂੰ ਸਭ ਨੂੰ ਰੋਕਿਆ ਜਾਊ। ਪਰ ਹੁਣ ਤੁਹਾਡੇ ਮੂਹਰੇ ਆ ਗਿਆ ਵੀ ਇਹ ਲੀਡਰ ਸਾਰੇ ਕਾਂਗਰਸ ਤੇ ਆਮ ਆਦਮੀ ਇੰਡੀਆ ਅਲਾਇੰਸ ਨਾਲ ਰਲੇ ਹੋਏ ਸੀ। ਇਹਨਾਂ ਦਾ ਮਕਸਦ ਇੰਨਾ ਸੀ। ਹੁਣ ਜਾ ਕੇ ਉਹਨਾਂ ਦਾ ਧੰਨਵਾਦ ਕਰਕੇ ਆਏ ਨੇ, ਸਾਰਿਆਂ ਨੂੰ ਦਿਖਾ ਕੇ ਆਏ ਆ ਵੀ ਆਹ ਭਾਈ ਅਸੀਂ ਮਦਦ ਆ ਜਿਹੜੀ ਇਹਨਾਂ ਦੀ ਕੀਤੀ। ਉਹਨਾਂ ਨੇ ਵੀ ਉਹਨਾਂ ਨੂੰ welcome ਕੀਤਾ, ਬਿਠਾਇਆ ਉੱਥੇ। ਹੁਣ ਰਾਹੁਲ ਗਾਂਧੀ ਜਾਂ ਆਮ ਆਦਮੀ ਪਾਰਟੀ ਉਹਨਾਂ ਦਾ ਕੀ ਕਰ ਸਕਦੀ ਹੈ ਜੀ? ਸਿਰਫ ਉਹਨਾਂ ਨੂੰ ਮਿਸਯੂਜ਼ ਕਰਕੇ ਉਹਨਾਂ ਨੂੰ, ਜਾਂ ਇਹ ਲੀਡਰ ਨੇ ਇਹ ਉਹਨਾਂ ਨਾਲ ਰਲੇ ਨੇ ਜਾਂ ਉਹ। ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਸਾਫ਼ ਇਹ ਕਹਿਣਾ ਚਾਹੁੰਦਾ ਇੱਕ ਪੰਜਾਬੀ ਹੋਣ ਨਾਤੇ, ਤੁਸੀਂ ਇਹਨਾਂ ਨੂੰ ਸਵਾਲ ਪੁੱਛ ਲਿਓ, ਤੁਹਾਡੇ ਨੇੜੇ ਹੀ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।